ਤੀਹ ਹਜ਼ਾਰ ਰੁਪਏ ਤੋਂ ਲੈ ਕੇ ਮਹੀਨੇ ਦੇ ਲੱਖ ਰੁਪਏ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਲਓਗੇ। ਮਿਲੀਅਨ ਦੇ ਵਿੱਚ ਵਿਊ ਜਾਂਦੇ ਨੇ। ਜੇ ਮੰਨ ਕੇ ਚੱਲੋ ਤੁਸੀਂ ਬਸ ਟੈਨਸ਼ਨ ਨਹੀਂ ਲੈਣੀ ਹੈਗੀ, ਤੁਸੀਂ ਬਸ ਸਿਰਫ ਇਹ ਵੀਡੀਓ ਦੇਖਣੀ ਆ। ਤਰੀਕ ਨੂੰ ਤੁਹਾਡੇ ਖਾਤੇ ਦੇ ਵਿੱਚ ਇੱਕ ਲੱਖ ਰੁਪਏ ਬੜੇ ਆਰਾਮ ਨਾਲ ਆਏਗਾ। ਕਿਉਂ? ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mister Saroay ਦੇ ਵਿੱਚ ਹੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਨਾ ਤੁਹਾਨੂੰ ਇੱਕ ਬਹੁਤ ਹੀ ਜ਼ਿਆਦਾ ਵਧੀਆ ਚੈਨਲ ਆਈਡੀਆ ਦੇ ਬਾਰੇ ਦੱਸਾਂਗਾ। ਅਗਰ ਤੁਸੀਂ ਉਸ ਚੈਨਲ ਆਈਡੀਆ ਦੇ ਉੱਤੇ ਤੁਸੀਂ ਕੰਮ ਕਰਨਾ ਸ਼ੁਰੂ ਕਰ ਦੋਗੇ ਨਾ, ਤਾਂ ਯਾਰ ਮੈਂ ਤੁਹਾਨੂੰ ਲਿਖ ਕੇ ਦਿੰਨਾ, ਗਰੰਟੀ ਦਿੰਨਾ, ਤੁਸੀਂ ਘੱਟੋ ਘੱਟ ਤੀਹ ਹਜ਼ਾਰ ਰੁਪਏ ਤੋਂ ਲੈ ਕੇ ਮਹੀਨੇ ਦੇ ਲੱਖ ਰੁਪਏ ਤੁਸੀਂ ਬੜੇ ਆਰਾਮ ਨਾਲ ਤੁਸੀਂ ਕਮਾ ਲਓਗੇ। ਅਗਰ ਤੁਸੀਂ ਆਪਣਾ ਫੇਸ ਦਿਖਾਉਣਾ ਚਾਹੁੰਦੇ ਹੋ, ਬਹੁਤ ਵਧੀਆ। ਅਗਰ ਨਹੀਂ ਦਿਖਾਉਣਾ ਚਾਹੁੰਦੇਗੇ ਤਾਂ ਵੀ ਬਹੁਤ ਵਧੀਆ। ਤੁਸੀਂ ਬਸ ਟੈਨਸ਼ਨ ਨਹੀਂ ਲੈਣੀ ਹੈਗੀ, ਤੁਸੀਂ ਬਸ ਸਿਰਫ ਇਹ ਵੀਡੀਓ ਦੇਖਣੀ ਆ, ਬਾਕੀ ਸਾਰਾ ਕੰਮ ਮੇਰਾ, ਤੁਹਾਡੇ ਛੋਟੇ ਭਰਾ ਦਾ। ਮੈਂ ਤੁਹਾਨੂੰ ਕੱਲੀ ਕੱਲੀ ਗੱਲ ਆ ਜਿਹੜੀ ਮੈਂ ਤੁਹਾਨੂੰ ਇਹ ਪੂਰੀ ਡਿਟੇਲ ਦੇ ਵਿੱਚ ਸਮਝਾਵਾਂਗਾ ਵੀ ਤੁਸੀਂ ਮਤਲਬ ਵੀ ਉਹ ਕਿਹੜਾ ਚੈਨਲ ਆਈਡੀਆ, ਤੁਸੀਂ ਉਹ ਤੇ ਕਿਵੇਂ ਕੰਮ ਕਰਨਾ ਵਾ, ਕਿਵੇਂ ਤੁਸੀਂ ਉਹ ਤੋਂ ਅਰਨਿੰਗ ਕਰਨੀ ਹੈ, ਕਿਵੇਂ ਤੁਹਾਨੂੰ ਮਤਲਬ ਵੀ ਉਹ ਤੋਂ ਪੈਸਾ ਆਏਗਾ, ਤੁਹਾਡੀ ਵੀਡੀਓ ਕਿਵੇਂ ਵਾਇਰਲ ਹੋਣਗੀਆਂ। ਸੋ ਪਲੀਜ਼ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੇਰੇ ਤੁਹਾਨੂੰ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ। ਆਓ ਜੀ, ਆਪਾਂ ਵੀਡੀਓ ਸ਼ੁਰੂ ਕਰਦੇ ਹਾਂ ਜੀ। ਦੇਖੋ, ਅੱਜ ਦੇ ਸਮੇਂ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਜਿਹੜੇ ਛੋਟੇ ਬੱਚੇ ਨੇ ਨਾ, ਉਹ ਫੋਨ ਬਿਲਕੁਲ ਵੀ ਨਹੀਂ ਛੱਡਦੇ ਹੈਗੇ, ਹਨਾ। ਤੁਹਾਡੇ ਆਪਦੇ ਬੱਚੇ ਵੀ ਹੋਣੇ, ਮੇਰੇ ਵੀ ਬੱਚੇ ਹੈਗੇ ਆ, ਉਹ ਸਾਰਾ ਦਿਨ ਫੋਨ ਤੇ ਹੀ ਲੱਗੇ ਰਹਿੰਦੇ ਆ, ਮੋਬਾਈਲ ਫੋਨ ਛੱਡਦੇ ਨਹੀਂ ਹੈਗੇ। ਤੁਸੀਂ ਕੀ ਕਰਨਾ, ਤੁਸੀਂ ਨਾ ਇੱਕ ਬੱਚਿਆਂ ਦਾ YouTube channel ਬਣਾ ਲੈਣਾ। ਜਿਨ੍ਹਾਂ ਦੇ ਬੱਚੇ ਸਕੂਲ ਦੇ ਵਿੱਚ ਜਾਂਦੇ ਨਾ, ਤੁਸੀਂ ਦੇਖਣਾ ਬੱਚਿਆਂ ਦੇ ਜਿਹੜੇ ਸਕੂਲ ਦੇ ਟੀਚਰ ਨੇ, ਉਹ ਬੱਚਿਆਂ ਨੂੰ ਨਾ ਕੰਮ ਦੇ ਦਿੰਦੇ ਨੇ ਵੀ ਤੁਸੀਂ ਇੱਦਾਂ A B C ਪੜ੍ਹੋ ਜਾਂ A for apple, B for ball, C for cat, ਇੱਦਾਂ ਦੀਆਂ ਚੀਜ਼ਾਂ ਤੁਸੀਂ ਪੜ੍ਹੋ। ਤੁਸੀਂ ਕੀ ਕਰਨਾ, ਤੁਸੀਂ YouTube ਤੇ ਇੱਕ ਬੱਚਿਆਂ ਦਾ ਮਤਲਬ ਵੀ ਚੈਨਲ ਬਣਾ ਲੈਣਾ। ਉਹਦੇ ਵਿੱਚ ਤੁਸੀਂ ਪਤਾ ਕੀ ਕਰਨਾ, ਦੇਖੋ ਦੋ ਚੀਜ਼ਾਂ ਨੇ ਤੁਹਾਨੂੰ ਮੈਂ ਦੱਸਾਂ। ਤੁਸੀਂ ਜਿਵੇਂ ਦਾ ਮੇਰਾ ਬੋਰਡ ਦੇਖਦੇ ਪਏ ਹੋ, ਵਾਈਟ ਬੋਰਡ ਆ ਇਹ ਮੇਰਾ, ਨਾਲ ਇਹਦੇ ਸਟੈਂਡ ਆ। ਤੁਸੀਂ ਨਾ ਇਦਾਂ ਦਾ ਵਾਈਟ ਬੋਰਡ ਤੇ ਸਟੈਂਡ ਲਿਆਓ ਤੁਸੀਂ, ਠੀਕ ਹੈ ਜੀ। ਵਾਈਟ ਬੋਰਡ ਤੇ ਸਟੈਂਡ ਲਿਆਓ ਤੇ ਉਹਦੇ ਤੇ ਤੁਸੀਂ ਜੇ ਤਾਂ ਤੁਸੀਂ ਆਪਣਾ ਫੇਸ ਦਿਖਾਉਣਾ ਚਾਹੁੰਦੇ ਹੋ ਤਾਂ ਬਹੁਤ ਵਧੀਆ, ਜੇ ਨਹੀਂ ਦਿਖਾਉਣਾ ਚਾਹੁੰਦੇ ਨਾ ਤਾਂ ਤੁਹਾਨੂੰ ਮਤਲਬ ਵੀ ਤੁਸੀਂ ਕੈਮਰਾ ਜਾਂ ਫੋਨ ਇਕੱਲਾ ਤੁਸੀਂ ਇਹਦੇ ਤੇ ਹੀ ਮਾਰਨਾ ਤੇ ਤੁਸੀਂ ਆਪ ਸਾਈਡ ਤੇ ਹੋ ਜਾਣਾ ਇਦਾਂ ਤੇ ਤੁਸੀਂ ਸਿਰਫ ਮਾਰਦੇ। ਜਿਵੇਂ ਹੁਣ ਮੈਂ ਤੁਹਾਨੂੰ ਕਰਕੇ ਦਿਖਾਉਣਾ, ਹੁਣ ਤੁਹਾਨੂੰ ਇਕੱਲਾ ਮੇਰਾ ਬੋਰਡ ਸ਼ੋ ਹੋ ਰਿਹਾ ਵਾ, ਠੀਕ ਹੈ ਜੀ। ਤਾਂ ਤੁਸੀਂ ਕੀ ਕਰਨਾ, ਤੁਸੀਂ ਇੱਥੇ ਲਿਖੀ ਜਾਣਾ, ਲਿਖੀ ਜਾਣਾ ਤੇ ਤੁਸੀਂ ਬੋਲੀ ਜਾਣਾ ਵਾ। ਹੁਣ ਜੇ ਤੁਸੀਂ ਆਪਣਾ ਫੇਸ ਦਿਖਾ ਦੋਗੇ ਫਿਰ ਉਹਦੇ ਵਰਗੀ ਰੀਸ ਨਹੀਂ ਹੈਗੀ, ਫਿਰ ਤਾਂ ਬਹੁਤ ਵਧੀਆ ਵਾ। ਤੁਸੀਂ ਕੀ ਕਰਨਾ ਵਾ, ਤੁਸੀਂ ਨਾ ਇਦਾਂ ਬੋਰਡ ਲੈ ਕੇ ਬੱਚਿਆਂ ਨੂੰ, ਜਿਵੇਂ ਆਪਾਂ ਕਹਿ ਨਹੀਂ ਦਿੰਦੇ ਯਾਰ ਬੱਚਿਆਂ ਨੂੰ ਕੁਝ ਪੜ੍ਹਾਉਣਾ ਵਾ, ਜੇ ਕਹਿ ਦਈਏ ਆਪਾਂ ਟੀਚਰ ਦੇ ਹਿਸਾਬ ਨਾਲ, ਜਿਵੇਂ ਕਲਾਸ ਦੇ ਵਿੱਚ ਮਤਲਬ ਸਕੂਲ ਦੇ ਵਿੱਚ ਜਦੋਂ ਆਪਾਂ ਜਾਂਦੇ ਕਲਾਸ 'ਚ ਬੱਚੇ ਬੈਠੇ ਹੁੰਦੇ ਆ, ਟੀਚਰ ਨਾ ਬੋਰਡ ਦੇ ਉੱਤੇ ਪੜ੍ਹਾਉਂਦਾ ਹੁੰਦਾ ਵਾ। ਤੁਸੀਂ ਵੀ ਬਸ ਉਹੀ ਕੰਮ ਕਰਨਾ, ਤੁਸੀਂ ਹੋਰ ਕੁਝ ਵੀ ਨਹੀਂ ਕਰਨਾ, ਤੁਸੀਂ ਬੱਚਿਆਂ ਨੂੰ ਪੜ੍ਹਾਉਣਾ ਵਾ। ਜਿਵੇਂ ਮੰਨ ਕੇ ਚਲੋ ਆਹ ਮੇਰੇ ਕੋਲ ਇੱਕ ਬੋਰਡ ਆ, ਠੀਕ ਹੈ ਜੀ। ਤੁਸੀਂ ਇਹ ਤੇ ਕਹਿਣਾ A for Apple, ਠੀਕ ਆ ਜੀ, A for Apple। ਤੁਸੀਂ ਬੋਲਣਾ ਹੀ ਆ, ਛੋਟੋ ਬੱਚੇ, ਛੋਟੇ ਬੱਚੋ, A for ਕਿਆ ਹੋਤਾ ਹੈ? A for Apple.
B for ball, C for cat, D for dog. बेटा एक बार हम फिर से रिवाइज करेंगे क्या? A for apple, B for ball, C for cat, D for dog. ਬਸ ਤੁਸੀਂ ਇਦਾਂ ਦੇ ਬਣਾ ਦੇਣਾ, A ਤੋਂ ਲੈ ਕੇ Z ਤੱਕ ਸਾਰਾ ਕੁਝ ਬਣਾ ਦੇਣਾ। ਇਹ ਤੁਹਾਡੀ ਇੱਕ ਕਲਾਸ ਹੋ ਗਈ। ਹੁਣ ਦੂਜੀ ਕਲਾਸ ਊੜਾ ਐੜਾ ਫੜ ਲਓ, ਊੜਾ ਆੜਾ ਈੜੀ। ਤੁਸੀਂ ਇੱਥੇ ਦੱਸੋ, ਪੰਜਾਬੀ ਦੱਸ ਲਓ। ਸੋ ਬੱਚਿਓ, ਅੱਜ ਆਪਾਂ ਜਿਹੜੀ ਕਲਾਸ ਆ ਆਪਣੀ, ਅੱਜ ਦੀ ਕਲਾਸ ਜਿਹੜੀ ਹੈਗੀ ਆ, ਅੱਜ ਆਪਾਂ ਤੁਹਾਨੂੰ ਕਲਾਸ ਦੇ ਵਿੱਚ ਸਿਖਾਵਾਂਗੇ ਵੀ ਊੜਾ ਐੜਾ ਈੜੀ ਸੱਸਾ ਹਾਹਾ ਕੱਕਾ ਵੀ ਕੀ ਹੁੰਦਾ ਵਾ, ਊੜੇ ਤੇ ਕੀ ਪੈਂਦਾ ਵਾ, ਕਿਵੇਂ ਪਏਗਾ। ਊੜਾ ਊਠ, ਐੜਾ ਅੰਬ, ਈੜੀ ਇੱਟ, ਸੱਸਾ ਸ਼ਾਹੀ। ਠੀਕ ਹੈ ਜੀ, ਤੁਸੀਂ ਇਹ ਚੀਜ਼ਾਂ ਸਿਖਾ ਦੇਣੀਆਂ। ਫਿਰ ਉਸ ਤੋਂ ਬਾਅਦ ਕ ਖ ਤੇ ਆ ਜਾਓ, ਕ ਖ ਗ ਕ, ਕ ਫॉर ਕਬੂਤਰ, ਖ ਫॉर ਖਰਬੂਜਾ, ਖ ਫॉर ਖਰਗੋਸ਼, ਇਦਾਂ ਸਿਖਾਉਣ ਲੱਗ ਜਾਓ। ਹੋ ਗਿਆ ਜੀ, ਤਿੰਨ ਵੀਡੀਓ ਬਣ ਗਈਆਂ, ਤਿੰਨ ਟੌਪਿਕ ਤਾਂ ਤੁਹਾਨੂੰ ਮੈਂ ਬੜੇ ਆਰਾਮ ਨਾਲ ਦੱਸਤੇ। ਚੌਥਾ ਟੌਪਿਕ ਦੇਖੋ, चौथा टॉपिक ला जाओ। सो बच्चों, आज हमारी क्लास है, हम आज काउंटिंग करेंगे वन से लेके टेन तक। कैसे होते हैं? One two three four five six seven eight nine ten. So बच्चों, हम वन से लेके टेन तक एक बार दोबारा फिर से रिवाइज करेंगे। कैसे? वन, वन के बाद क्या आता है? टू, टू के बाद क्या आता है? Three, four, five, six, seven, eight, nine, ten. ਠੀਕ ਹੈ, ਦੇਖੋ ਚਾਰ ਹੋ ਗਏ। ਇੱਕ ਹੋਰ ਤੁਹਾਨੂੰ ਟੌਪਿਕ ਦੱਸ ਦੇਣਾ, ਬੱਚੇ ਮੈਥ ਕਰਦੇ ਨੇ ਚਾਰ ਪਲੱਸ ਚਾਰ। ਹੁਣ ਤੁਸੀਂ ਕਹਿਣਾ बच्चों चार और चार कितने होते हैं? इसको इसका आंसर निकालने के लिए हम सबसे पहले क्या करेंगे, अपनी कॉपी पे यहाँ पे चार लाइनें लगा लेंगे, वन टू थ्री फोर, ये ऊपर वाली हो गई। अब नीचे वाली लगाएंगे, वन टू थ्री फोर। अब देखो one two three four five six seven eight, ये हो गया टोटल फोर और फोर और एट, और हमारा आंसर जो राइट है वो एट है। ਤੁਸੀਂ ਇਦਾਂ ਦੇ ਯਾਰ ਬਹੁਤ ਜ਼ਿਆਦਾ ਵੀਡੀਓ ਬਣਾ ਸਕਦੇ ਹੋ, ਬਹੁਤ ਜ਼ਿਆਦਾ। ਤੇ ਇਹਦੇ ਵਿੱਚ ਪਤਾ ਕੀ ਚੱਕਰ ਹੈ? ਦੇਖੋ, ਇਹਦੇ ਵਿੱਚ ਤੁਹਾਨੂੰ ਬੈਨੀਫਿਟ ਕੀ ਆ? ਇੱਕ ਤਾਂ ਤੁਹਾਡਾ ਨਾਮ ਦਾ ਬ੍ਰਾਂਡ ਬਣ ਜਾਏਗਾ ਨੰਬਰ ਇੱਕ, ਕਿਉਂਕਿ ਤੁਸੀਂ ਬੱਚਿਆਂ ਨੂੰ A B C ਪੜ੍ਹਾ ਰਹੇ ਹੋ, ਊੜਾ ਐੜਾ ਪੜ੍ਹਾ ਰਹੇ ਹੋ, ਸਵਾਲ ਕਰਾ ਰਹੇ ਹੋ ਬੱਚਿਆਂ ਨੂੰ, ਬਹੁਤ ਕੁਝ ਤੁਸੀਂ ਬੱਚਿਆਂ ਨੂੰ ਸਿਖਾ ਰਹੇ ਹੋ। ਦੇਖੋ, ਇਹਦੇ 'ਚ ਤੁਹਾਡਾ ਪਲੱਸ ਪੁਆਇੰਟ ਆ। ਇਹਦੇ ਵਿੱਚ ਕਮਾਈ ਬਹੁਤ ਜ਼ਿਆਦਾ, ਕਿਉਂਕਿ ਇਹਦੇ ਵਿੱਚ ਮਿਲੀਅਨ ਦੇ ਵਿੱਚ ਮਿਲੀਅਨ ਦੇ ਵਿੱਚ ਵਿਊ ਜਾਂਦੇ ਨੇ। ਜੇ ਮੰਨ ਕੇ ਚੱਲੋ ਇੱਕ ਮਿਲੀਅਨ ਵਿਊ ਆ ਗਏ ਤੁਹਾਡੀ ਵੀਡੀਓ ਦੇ ਉੱਤੇ, ਤਾਂ ਮੰਨ ਕੇ ਚੱਲੋ ਤੁਸੀਂ ਮਹੀਨੇ ਦੇ ਘੱਟੋ ਘੱਟ, ਕਹਿ ਰਿਹਾ ਜੀ ਮੈਂ, ਘੱਟੋ ਘੱਟ ਇੱਕ ਲੱਖ ਰੁਪਈਆ ਇੱਕ ਲੱਖ ਰੁਪਇਆ ਕਿਤੇ ਨਹੀਂ ਗਿਆ, ਤੁਹਾਡੇ ਘਰ ਦੇ ਵਿੱਚ ਪਿਆ ਲੱਖ ਰੁਪਇਆ, ਸਿੱਧਾ ਤੁਹਾਡੇ ਖਾਤੇ 'ਚ ਆਏਗਾ। ਸਿਰਫ ਕਿੰਨੀ ਤਰੀਕ ਨੂੰ? ਅਠਾਈ ਨੂੰ, ਇੱਕ ਦੋ ਤਰੀਕ ਨੂੰ ਨਹੀਂ ਆਉਂਦਾ, ਅਠਾਈ ਤਰੀਕ ਨੂੰ ਤੁਹਾਡੇ ਖਾਤੇ ਦੇ ਵਿੱਚ ਇੱਕ ਲੱਖ ਰੁਪਇਆ ਬੜੇ ਆਰਾਮ ਨਾਲ ਆਏਗਾ। ਕਿਉਂ? ਤੁਸੀਂ ਦੇਖੋ ਹਿੰਦੀ 'ਚ ਬੋਲ ਰਹੇ ਹੋ, ਹਿੰਦੀ ਆਲ ਓਵਰ ਇੰਡੀਆ ਦੇ ਵਿੱਚ ਦੇਖਿਆ ਜਾਂਦਾ, Punjabi Punjabi all India and world ਦੇ ਵਿੱਚ ਦੇਖੀ ਜਾਂਦੀ ਆ। ਆਲ ਵਰਲਡ ਦੇ ਵਿੱਚ ਕਿਉਂ ਕਹਿ ਰਿਹਾ? ਫੋਰਨ ਕੰਟਰੀ ਦੇ ਵਿੱਚ ਆਪਣੇ ਪੰਜਾਬੀ ਵੀ ਵੱਸਦੇ ਨੇ। ਇੰਡੀਆ ਦੇ ਵਿੱਚ ਕਿਉਂ ਕਹਿ ਰਿਹਾ? ਇੰਡੀਆ ਦੇ ਵਿੱਚ ਵੀ ਆਪਣੇ ਪੰਜਾਬੀ ਵੱਸਦੇ ਨੇ, ਠੀਕ ਹੈ ਜੀ, ਪੰਜਾਬ 'ਚ ਤਾਂ ਹੈਗੀ ਹੈਗੇ ਆ। ਉਸ ਤੋਂ ਬਾਅਦ ਕਾਊਂਟਿੰਗ ਲਾ ਲਓ, ਇੱਕ ਦੋ ਤਿੰਨ ਚਾਰ ਪੰਜ ਛੇ, ਇਹ ਪੂਰੇ ਵਰਲਡ, ਪੂਰਾ ਵਰਲਡ ਕੇਅਰ ਕਿਉਂ ਕਰ ਲੇਗਾ, ਕੰਪਲੀਟ ਕਰ ਲੇਗਾ। ਕਿੰਨਾ ਸੌਖਾ, ਇਹ ਤੋਂ ਸੌਖਾ ਤਰੀਕਾ ਹੈਗਾ ਵਾ? ਤੁਹਾਨੂੰ ਸੌਖਾ ਤਰੀਕਾ ਕੋਈ ਦੱਸ ਹੀ ਨਹੀਂ ਸਕਦਾ ਹੈਗਾ। ਤੁਹਾਨੂੰ ਜਿੰਨਾ ਵਧੀਆ ਤੁਹਾਨੂੰ ਮੈਂ ਸਿਖਾਉਣਾ ਵਾਂ, ਤੁਹਾਨੂੰ ਕੱਲੀ ਕੱਲੀ ਡਿਟੇਲ ਦੇ ਵਿੱਚ ਦੱਸਦਾ ਵਾਂ, ਤਾਂ ਮੈਨੂੰ ਦੱਸ ਕੇ ਦਿਖਾ ਦਿਓ ਵੀ ਜੇ ਕੋਈ ਮੇਰੇ ਤੋਂ ਵਧੀਆ ਤੁਹਾਨੂੰ ਕੋਈ ਸਿਖਾਉਂਦਾ ਵਾ। ਇੰਨੇ ਤੁਹਾਨੂੰ ਮੈਂ ਟੌਪਿਕ ਦੱਸਦਾ, ਇੰਨੇ ਟੌਪਿਕ ਦੱਸਦਾ। ਗੱਲ ਅਸਲ ਦੇ ਵਿੱਚ ਪਤਾ ਕੀ ਆ, ਤੁਹਾਡਾ ਇਰਾਦਾ ਨਹੀਂ ਹੈਗਾ, ਤੁਸੀਂ ਹਿੰਮਤ ਹਾਰ ਜਾਂਦੇ ਹੋ, ਤੁਹਾਡੇ ਅੰਦਰ will power ਨਹੀਂ ਹੈਗੀ ਵੀ ਯਾਰ ਇਹ ਕੰਮ ਮੈਂ ਕਰਨਾ ਹੀ ਕਰਨਾ, ਕਰਨਾ ਹੀ ਕਰਨਾ। ਇੱਕ ਵਾਰੀ ਇਰਾਦਾ ਬਣਾ ਲਓ ਯਾਰ ਮੈਂ YouTube ਤੋਂ YouTube ਤੋਂ ਮਹੀਨੇ ਦੇ ਪੰਜਾਹ ਹਜ਼ਾਰ ਰੁਪਏ ਕਮਾਉਣੇ ਹੀ ਕਮਾਉਣੇ ਆ, ਜੋ ਮਰਜ਼ੀ ਹੋ ਜੇ। ਜਦੋਂ ਤੁਸੀਂ ਇਹ ਚੀਜ਼ ਠਾਣ ਲਈ, ਦੁਨੀਆ ਦੀ ਕੋਈ ਐਸੀ ਚੀਜ਼ ਨਹੀਂ ਹੈਗੀ ਜਿਹੜੀ ਤੁਹਾਨੂੰ ਪੰਜਾਹ ਹਜ਼ਾਰ ਰੁਪਇਆ ਕਮਾਉਣ ਤੋਂ ਰੋਕ ਸਕੇ। ਆਹ ਚੈਨਲ ਤਾਂ ਬਹੁਤ ਹੀ ਵਧੀਆ ਵਾ, ਸੋ ਇਸ ਕਰਕੇ ਤੁਸੀਂ ਇਸ ਚੈਨਲ ਦੇ ਉੱਤੇ ਤੁਸੀਂ ਕੰਮ ਕਰ ਸਕਦੇ ਹੋ ਜੀ। ਸੋ ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰਾ ਭੈਣ ਭਰਾ ਇਹ ਚੀਜ਼ਾਂ ਸਿੱਖਣਾ ਚਾਹੁੰਦਾ ਨਾ, ਇਹ ਚੀਜ਼ਾਂ ਸਿੱਖ ਕੇ ਮਹੀਨੇ ਦੇ ਪੰਜਾਹ ਹਜ਼ਾਰ ਤੋਂ ਲੈ ਕੇ ਲੱਖ ਰੁਪਈਆ ਕਮਾਉਣਾ ਚਾਹੁੰਦੇ ਹੋ ਨਾ ਤੁਸੀਂ, ਪੰਜਾਹ ਹਜ਼ਾਰ ਤੋਂ ਲੈ ਕੇ ਲੱਖ ਰੁਪਈਆ ਤੁਸੀਂ ਕਮਾਉਣਾ ਚਾਹੁੰਦੇ ਹੋ ਨਾ, ਤਾਂ ਮੇਰੀ ਹਰ ਇੱਕ ਸੰਡੇ, ਹਰ ਐਤਵਾਰ ਨੂੰ ਜਲੰਧਰ ਸ਼ਹਿਰ ਦੇ ਵਿੱਚ ਦੋ ਦਸ ਵਜੇ ਤੋਂ ਲੈ ਕੇ ਦੋ ਤਿੰਨ ਵਜੇ ਤੱਕ ਮੇਰੀ ਕਲਾਸ ਲੱਗਦੀ ਆ। ਉਹਦੇ ਵਿੱਚ ਮੈਂ ਤੁਹਾਨੂੰ ਇਹ ਚੀਜ਼ਾਂ ਸਿਖਾਉਣਾ ਵਾਂ ਵੀ ਤੁਸੀਂ ਕਿਵੇਂ ਮਤਲਬ ਵੀਡੀਓ ਨੂੰ ਸ਼ੂਟ ਕਰਨਾ, ਵੀਡੀਓ ਨੂੰ ਸ਼ੂਟ ਕਿਵੇਂ ਕਰਨਾ ਨੰਬਰ ਇੱਕ ਤੇ, ਨੰਬਰ ਦੋ ਤੇ ਦੱਸਦਾ ਵੀਡੀਓ ਨੂੰ ਐਡਿਟ ਕਿਵੇਂ ਕਰਨਾ ਵਾ, ਵੀਡੀਓ ਨੂੰ ਅਪਲੋਡ ਕਿਵੇਂ ਕਰਨਾ ਵਾ, ਵੀਡੀਓ ਦਾ ਟਾਈਟਲ, ਟੈਗ, ਡਿਸਕ੍ਰਿਪਸ਼ਨ, ਥੰਬਨੇਲ ਕਿਵੇਂ ਲਗਾਉਣਾ ਵਾ, ਜਿਹਦੇ ਨਾਲ ਤੁਹਾਡੀ ਵੀਡੀਓ ਪੂਰੇ ਵਰਲਡ ਦੇ ਵਿੱਚ ਦੇਖੀ ਜਾ ਸਕੇ। ਇਹ ਤੁਹਾਨੂੰ ਸਕਿੱਲਾਂ ਮੈਂ ਕੱਲੀ ਕੱਲੀ ਸਿਖਾਉਣਾ ਤੇ ਤੁਹਾਨੂੰ ਕਰਕੇ ਵੀ ਦਿਖਾਉਣਾ ਵਾ ਤੇ ਤੁਹਾਡੇ ਤੋਂ ਕਰਾਉਂਗਾ ਵੀ ਮੈਂ, ਯਾਨੀ ਕਿ ਤੁਹਾਨੂੰ ਚਾਰ ਪੰਜ ਘੰਟੇ ਦੇ ਵਿੱਚ ਤੁਹਾਨੂੰ ਮੈਂ ਪੂਰਾ ਟ੍ਰੈਂਡ ਕਰ ਦੂੰਗਾ, ਇਹ ਮੇਰਾ ਵਾਅਦਾ ਵਾ। ਜੇ ਤੁਸੀਂ ਮੇਰੇ ਵਰਕਸ਼ਾਪ ਤੁਸੀਂ ਇੱਕ ਵਾਰੀ ਲਗਾ ਲਓਗੇ ਨਾ, ਮੈਂ ਤੁਹਾਨੂੰ ਗਰੰਟੀ ਦਿੰਦਾ ਯਾਰ, ਤੁਹਾਨੂੰ ਵਾਈਟ ਪੇਜ ਦੇ ਉੱਤੇ ਲਿਖ ਕੇ ਦੇ ਦਾਂਗਾ, ਜੇ ਮੇਰੇ ਦੱਸੇ ਹੋਏ ਤਰੀਕੇ ਮੁਤਾਬਿਕ ਤੁਸੀਂ ਕੰਮ ਕਰੋਗੇ ਨਾ, ਤਾਂ ਤੁਸੀਂ ਮਹੀਨੇ ਦੇ ਪੰਜਾਹ ਹਜ਼ਾਰ ਰੁਪਈਆ ਤੁਸੀਂ ਬੜੇ ਆਰਾਮ ਨਾਲ ਕਮਾ ਲਓਗੇ। ਇਹਦੇ ਵਾਸਤੇ ਇਹ ਵੀ ਨਹੀਂ ਹੈਗਾ ਵੀ ਤੁਹਾਡੇ ਵਿੱਚ ਕੋਈ ਕੁਆਲੀਫਿਕੇਸ਼ਨ ਹੋਣੀ ਚਾਹੀਦੀ, ਕੋਈ ਦਿੱਕਤ ਨਹੀਂ, ਕੋਈ ਕੁਆਲੀਫਿਕੇਸ਼ਨ ਨਹੀਂ ਚਾਹੀਦੀ ਸਾਨੂੰ ਯਾਰ। ਜੇ ਤੁਸੀਂ ਦਸ ਸਾਲਾਂ ਦੇ ਬੱਚੇ ਹੋ ਨਾ, ਬਾਰਾਂ ਸਾਲਾਂ ਦੇ ਬੱਚੇ ਹੋ, ਤੁਸੀਂ ਤਾਂ ਵੀ ਕਰ ਸਕਦੇ ਹੋ। ਜੇ ਤੁਸੀਂ ਹਾਊਸ ਵਾਈਫ ਹੋ ਤਾਂ ਵੀ ਕਰ ਸਕਦੇ ਹੋ। ਤੁਸੀਂ ਪਾਰਟ ਟਾਈਮ ਕੰਮ ਕਰਨਾ ਕਰਨਾ ਚਾਹੁੰਦੇ ਹੋ, ਤੁਸੀਂ ਤਾਂ ਵੀ ਕਰ ਸਕਦੇ ਹੋ। ਸੋ ਯਾਨੀ ਕਿ ਇਹ ਤਾਂ ਯਾਰ ਕੁਆਲੀਫਿਕੇਸ਼ਨ ਕੋਈ ਮੰਗਦਾ ਹੀ ਨਹੀਂ ਹੈਗਾ YouTube ਤੇ ਤਾਂ ਬਸ ਸਿਰਫ ਕੀ ਹੈ, ਲਗਨ ਆ, will power ਚਾਹੀਦੀ ਆ ਤੇ ਤੁਹਾਨੂੰ ਤਕਨੀਕ ਹੋਣੀ ਚਾਹੀਦੀ ਆ। ਉਹ ਤਕਨੀਕ ਕਿੱਥੋਂ ਸਿੱਖੋਗੇ? ਤਕਨੀਕ ਸਿਖਾਉਣ ਵਾਸਤੇ ਤੁਹਾਡਾ ਛੋਟਾ ਭਰਾ ਬੈਠਾ ਵਾ। ਸੋ ਅਗਰ ਤੁਸੀਂ ਇਹ ਕਲਾਸ ਤੁਸੀਂ ਮੇਰੀ ਲਗਾਉਣਾ ਚਾਹੁੰਦੇ ਹੋ ਹਰ ਇੱਕ ਐਤਵਾਰ ਨੂੰ, ਤੁਸੀਂ ਮੇਰੀ ਟੀਮ ਨਾਲ ਤੁਸੀਂ ਸੰਪਰਕ ਕਰ ਸਕਦੇ ਹੋ। ਸਕਰੀਨ ਦੇ ਉੱਤੇ ਨੰਬਰ ਸ਼ੋ ਹੋ ਰਿਹਾ ਜੀ, ਤੁਸੀਂ ਫੋਨ ਕਰਕੇ ਸਾਡੀ ਟੀਮ ਨਾਲ ਸੰਪਰਕ ਕਰ ਸਕਦੇ ਹੋ, ਪੁੱਛ ਸਕਦੇ ਹੋ ਵੀ ਜਿਹੜੀ ਸਾਡੀ ਕਲਾਸ ਐਤਵਾਰ ਨੂੰ, ਹਰੇਕ ਐਤਵਾਰ ਨੂੰ ਜਲੰਧਰ ਸ਼ਹਿਰ ਦੇ ਵਿੱਚ ਲੱਗਦੀ ਆ, ਵੀ ਉਹਦਾ ਕੀ ਪ੍ਰੋਟੋਕੋਲ ਹੁੰਦਾ ਵਾ, ਕੀ ਸਿਸਟਮ ਆ ਉਹਦਾ, ਵੀ ਕਿੱਥੇ ਤੁਹਾਨੂੰ ਆਉਣਾ ਪਏਗਾ ਜੀ। ਅਗਰ ਤੁਸੀਂ ਉਹ ਕਲਾਸ ਲਗਾ ਲਓਗੇ, ਤੁਹਾਨੂੰ ਮੈਂ ਲਿਖ ਕੇ ਦਿੰਦਾ, ਗਰੰਟੀ ਦਿੰਦਾ, ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ YouTube ਤੋਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ। ਇਕੱਲੇ YouTube ਦੀ ਗੱਲ ਨਹੀਂ ਕਰਦਾ ਮੈਂ, Facebook, Instagram, Telegram ਤੇ YouTube ਤੇ ਇਹਦੇ ਨਾਲ ਤੁਹਾਨੂੰ ਮੈਂ ਹੋਰ ਵੀ ਬਹੁਤ ਸਾਰੇ ਤੁਹਾਨੂੰ ਮੈਂ ਸਕਿੱਲਾਂ ਦੱਸ ਦਾਂਗਾ ਜਿੱਥੋਂ ਤੁਸੀਂ ਮਹੀਨੇ ਦੇ ਬਹੁਤ ਵਧੀਆ ਤੁਸੀਂ ਪੈਸੇ ਕਮਾਉਣੇ ਸ਼ੁਰੂ ਕਰ ਦੋਗੇ ਜੀ। ਸੋ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ। ਅਗਰ ਤੁਹਾਡਾ ਇਸ ਵੀਡੀਓ ਦੇ ਰਿਗਾਰਡਿੰਗ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਸਵਾਲ ਹੈਗਾ ਤਾਂ ਪਲੀਜ਼ ਤੁਸੀਂ ਮੈਨੂੰ ਇੰਸਟਾਗ੍ਰਾਮ ਤੇ ਫੋਲੋ ਕਰਕੇ ਮੈਸੇਜ ਕਰ ਸਕਦੇ ਹੋ ਜੀ, ਜਾਂ ਫਿਰ ਤੁਸੀਂ ਇਸ ਵੀਡੀਓ ਦੇ ਥੱਲੇ ਵੀ ਕਮੈਂਟ ਕਰਕੇ ਤੁਸੀਂ ਆਪਣਾ ਸਵਾਲ ਮੈਨੂੰ ਪੁੱਛ ਸਕਦੇ ਹੋ ਜੀ। ਅਗਰ ਤੁਸੀਂ ਮੇਰੀ ਕਲਾਸ ਜੁਆਇਨ ਕਰਨਾ ਚਾਹੁੰਦੇ ਹੋ ਜਿਹੜੀ ਹਰ ਇੱਕ ਐਤਵਾਰ ਨੂੰ ਜਲੰਧਰ ਸ਼ਹਿਰ ਦੇ ਵਿੱਚ ਲੱਗਦੀ ਆ, ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਤੁਸੀਂ ਫੋਨ ਕਰਕੇ ਸਾਡੀ ਟੀਮ ਨਾਲ ਸੰਪਰਕ ਕਰਕੇ ਉਹ ਸਾਰਾ ਪ੍ਰੋਟੋਕੋਲ ਤੁਸੀਂ ਪੁੱਛ ਸਕਦੇ ਹੋ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।